ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦਾ ਟਾਈਟਲ ਹੈ ਕਿ ਮੈਂ ਆਪਣਾ ਦੁਸ਼ਮਣ ਆਪ ਹੀ ਹਾਂ, ਯਾਨੀ ਕਿ ਮਨੁੱਖ ਜਾਂ ਇਨਸਾਨ ਜਿਹੜਾ ਨਾ ਆਪਣੇ ਦੁੱਖੋਂ ਦੀ ਦੁੱਖਾਂ ਦੀ ਵਜ੍ਹਾ ਕੀ ਹੈ, ਉਹਦੀ ਦੁੱਖਾਂ ਦੀ ਵਜ੍ਹਾ ਉਹ ਆਪ ਹੀ ਹੈ, ਆਪਣੇ ਦੁੱਖ ਉਹਦੇ ਆਪ ਹੀ ਪਾਲੇ ਹੋਏ ਹੈ। ਇਹ ਅੱਜ ਦੀ ਕਥਾ ਦਾ ਟਾਈਟਲ ਹੈ। ਬਹੁਤ ਵਧੀਆ ਕਥਾ ਵਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਅੱਜ ਦੀ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਇਹ ਈਰਾਨ ਦਾ ਮਹਾਨ ਸੂਫੀ ਸੰਤ, ਇਹਦੇ ਦੋ ਗ੍ਰੰਥ ਨੇ, ਗੁਲਿਸਤਾਨ ਤੇ ਬੋਸਤਾਂ। ਹੁਣ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਗਵਰਨਮੈਂਟ ਨੇ ਛਾਪ ਦਿੱਤੇ ਨੇ, ਪੰਜਾਬੀ ਦੇ ਛਾਪ ਦਿੱਤੇ ਨੇ। ਗੁਲਿਸਤਾਨ, ਬੋਸਤਾਂ, ਉਂਝੇ ਪਰਸ਼ੀਅਨ ਦੇ ਚ, ਮੂਲ ਫਾਰਸੀ ਦੇ ਚ ਨੇ। ਇਹ ਫਕੀਰ ਸ਼ੇਖ ਸਾਦੀ ਕਹਿੰਦਾ ਹੈ, ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਤੋਂ ਬੜਾ ਦੁਖੀ ਹਾਂ, ਮਿੱਤਰਾਂ ਤੋਂ ਬੜਾ ਦੁਖੀ ਹਾਂ। ਕਿਉਂ? ਲੋਕੀ ਮਿੱਤਰ ਲੱਭਦੇ ਨੇ, ਲੋਕੀ ਤੇ ਦੋਸਤ ਲੱਭਦੇ ਨੇ। ਤੂੰ ਦੋਸਤਾਂ ਤੋਂ ਕਿਉਂ ਔਖਾ ਹੈ, ਮਿੱਤਰਾਂ ਤੋਂ ਕਿਉਂ ਔਖਾ ਹੈ? ਕਹਿੰਦਾ ਅਜ਼ ਸੋਹਬਤ ਦੋਸਤ ਰੰਜਮ ਕਿ ਅਖਲਾਕ ਬਦਮ ਹੁਸਨ ਨੁਮਾਇਦ। ਮੈਂ ਦੋਸਤਾਂ ਤੋਂ ਇਸ ਵਾਸਤੇ ਔਖਾ, ਇਹ ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੇ ਕੰਡਿਆਂ ਨੂੰ ਫੁੱਲ ਕਹਿੰਦੇ ਨੇ, ਖੁਸ਼ਾਮਦ ਕਰਦੇ ਨੇ। ਔਰ ਇਹ ਫਕੀਰ ਇੰਜ ਕਹਿੰਦਾ ਹੈ, ਇਹ ਖੁਸ਼ਾਮਦ ਗੋਏ ਚੰਦੀ ਇਬਲੇ ਹਾਂ। ਖੁਸ਼ਾਮਦ ਕਰਨ ਵਾਲੇ ਮਨੁੱਖ ਜਾਹਿਲ ਹੁੰਦੇ ਨੇ, ਮੂਰਖ ਹੁੰਦੇ ਨੇ। ਇਹ ਖੁਸ਼ਾਮਦ ਗੋਏ ਚੰਦੀ ਇਬਲੇ ਹਾਂ, ਰਹਿਜ਼ਨਾਨਦ ਰਹਿਜ਼ਨਾਨਦ ਰਹਿਜ਼ਨਾ। ਰਹਿਜ਼ਨ ਕਹਿੰਦੇ ਨੇ ਡਾਕੂ ਨੂੰ। ਇਹ ਡਾਕੂ ਨੇ, ਇਹ ਡਾਕੂ ਨੇ, ਇਹ ਡਾਕੂ ਨੇ, ਜਿਹੜੀ ਗੱਲ ਵਧਾ ਕੇ ਬਿਆਨ ਕਰਦੇ ਨੇ, ਖੁਸ਼ਾਮਦ ਕਰਦੇ ਨੇ, ਅਗਲੇ ਦਾ ਸਾਰਾ ਵਿਕਾਸ ਹੀ ਰੋਕ ਕੇ ਰੱਖ ਦਿੰਦੇ ਨੇ, ਕਿਉਂਕਿ ਜਿਹੜੀ ਖੂਬੀ ਉਸ ਦੇ ਚ ਹੈ ਹੀ ਨਹੀਂ ਤੇ ਉਸ ਖੂਬੀ ਦੀ ਉਪਮਾ ਕਰੀ ਜਾਣੀ ਹੈ, ਬੰਦਾ ਉਸ ਖੂਬੀ ਨੂੰ ਪ੍ਰਾਪਤ ਕਰੇਗਾ ਹੀ ਨਹੀਂ, ਕਿਉਂਕਿ ਉਪਮਾ ਤੇ ਹੋ ਹੀ ਰਹੀ ਹੈ, ਉਹਦਾ ਵਿਕਾਸ ਰੁਕ ਜਾਏਗਾ। ਇਸ ਵਾਸਤੇ ਇਹ ਕਹਿੰਦਾ ਇਹ ਡਾਕੂ ਨੇ, ਇਹ ਡਾਕੂ ਨੇ, ਇਹ ਡਾਕੂ ਨੇ। ਪਰ ਅਕਸਰ ਛੋਟੇ ਮਨੁੱਖਾਂ ਨੂੰ ਖੁਸ਼ਾਮਦ ਸੁਣਨ ਦੀ ਆਦਤ ਹੁੰਦੀ ਹੈ, ਪ੍ਰਸੰਨ ਹੁੰਦੇ ਨੇ, ਖੁਸ਼ ਹੁੰਦੇ ਨੇ, ਉਹਨਾਂ ਨੂੰ ਕੋਈ ਵਧਾ ਕੇ ਬਿਆਨ ਕਰੇ। ਇਹ ਫਕੀਰ ਕਹਿੰਦਾ ਹੈ, ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਦੀ ਸੋਹਬਤ ਤੋਂ ਬੜਾ ਦੁਖੀ ਹਾਂ, ਮਿੱਤਰਾਂ ਤੋਂ ਬੜਾ ਦੁਖੀ ਹਾਂ। ਕਿਉਂ? ਕਿ ਅਖਲਾਕ ਬਦਮ ਹੁਸਨ ਨੁਮਾਇਦ, ਮੇਰੀ ਬਦ ਅਖਲਾਕੀ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੇ ਨੇ, ਭਾਵ ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ। ਅੱਗੇ ਚੱਲ ਕੇ ਫਕੀਰ ਕਹਿੰਦਾ ਹੈ, ਐਬਮ ਹੁਨਰੋ ਕਮਾਲ ਬੀਨਦ ਖਾਰਮ ਗੁਲ ਯਾਸਮੀਨ ਨਮਾਇਦ। ਐਬ ਕਹਿੰਦੇ ਨੇ ਗੁਨਾਹਾਂ ਨੂੰ, ਔਗਣਾਂ ਨੂੰ। ਮੇਰੇ ਪਾਪਾਂ ਨੂੰ ਪੁੰਨ ਆਖਦੇ ਨੇ, ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੀਆਂ ਗਲਤੀਆਂ ਨੂੰ ਨੇਕੀਆਂ ਕਹਿੰਦੇ ਨੇ। ਖਾਰਮ ਗੁਲ ਯਾਸਮੀਨ ਨਮਾਇਦ, ਖਾਰ ਕਹਿੰਦੇ ਨੇ ਕੰਡਿਆਂ ਨੂੰ, ਖਾਰਮ। ਯਾਸਮੀਨ ਕਹਿੰਦੇ ਨੇ ਇਹ ਫੁੱਲ, ਨਰਗਜ਼ੀ ਫੁੱਲ। ਖਾਰ ਯਾਸਮੀਨ ਨਮਾਇਦ, ਮੇਰੇ ਕੰਡਿਆਂ ਨੂੰ ਚੰਬੇਲੀ ਦਾ ਫੁੱਲ ਕਹਿੰਦੇ ਨੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ ਨੇ, ਮੇਰੀ ਬਦ ਅਖਲਾਕੀ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੇ ਨੇ। ਮੈਂ ਇਹਨਾਂ ਦੋਸਤਾਂ ਤੋਂ ਬੜਾ ਦੁਖੀ ਹਾਂ, ਇਹਨਾਂ ਮਿੱਤਰਾਂ ਤੋਂ ਬੜਾ ਦੁਖੀ ਹਾਂ। ਅਗਾਂਹ ਚੱਲ ਕੇ ਬੜੀ ਕੀਮਤੀ ਗੱਲ ਇਹ ਫਕੀਰ ਕਰਦਾ ਹੈ, ਕੋ ਦੁਸ਼ਮਨ ਸ਼ੌਖ ਚਸ਼ਮ ਬੇਬਾਕ ਤਾ ਐਬ ਮਰਾ ਬਾ ਮਨ ਨੁਮਾਇਦ।
ਉਹ ਬੇਬਾਕ ਦੁਸ਼ਮਣ ਕਿੱਥੇ ਹੈ, ਮੈਂ ਲੱਭ ਰਿਹਾ, ਜਿਹੜਾ ਮੇਰੇ ਮੂੰਹ ਦੇ ਉੱਤੇ ਮੇਰੇ ਔਗਣਾਂ ਦਾ ਜ਼ਿਕਰ ਕਰੇ, ਕਮ ਸੇ ਕਮ ਮੈਨੂੰ ਪਤਾ ਤੇ ਚੱਲੇ। ਮੈਂ ਅਰਜ਼ ਕਰਾਂ, ਇੱਕ ਮਿੱਤਰ ਕਿਸੇ ਵਿੱਚ ਅਗਰ ਔਗਣ ਹਨ ਤਾਂ ਨਹੀਂ ਦੇਖ ਸਕਦਾ। ਚਲੋ ਮੈਂ ਇਹਨੂੰ ਥੋੜਾ ਜਿਹਾ ਇਸ ਦੇ ਟਾਈਮ ਲਵਾਂ। ਇੱਕ ਕਹਿੰਦੇ ਨੇ ਦੋਖ ਦ੍ਰਿਸ਼ਟ, ਇੱਕ ਕਹਿੰਦੇ ਨੇ ਸ਼ੁਭ ਦ੍ਰਿਸ਼ਟ। ਅਗਰ ਅਗਲਾ ਮਿੱਤਰ ਹੈ ਤਾਂ ਮਨੁੱਖ ਦੀ ਦ੍ਰਿਸ਼ਟੀ ਸ਼ੁਭ ਹੁੰਦੀ ਹੈ। ਸ਼ੁਭ ਤੋਂ ਮੁਰਾਦ ਉਹਦੇ 'ਚ ਗੁਣ ਵੇਖਦਾ, ਔਗਣ ਨਹੀਂ ਵੇਖਦਾ। ਜਿਵੇਂ ਮਾਂ ਆਪਣੇ ਬੱਚੇ 'ਚ ਗੁਣ ਵੇਖਦੀ ਹੈ, ਖੂਬੀਆਂ ਵੇਖਦੀ ਹੈ, ਔਗਣ ਨਹੀਂ ਵੇਖਦੀ। ਇਹਨੂੰ ਕਹਿੰਦੇ ਨੇ ਸ਼ੁਭ ਦ੍ਰਿਸ਼ਟ। ਮਿੱਤਰ ਦੇ 'ਚ ਮਨੁੱਖ ਗੁਣਾਂ ਨੂੰ ਵੇਖਦਾ ਹੈ ਕਿਉਂਕਿ ਦ੍ਰਿਸ਼ਟੀ ਸ਼ੁਭ ਹੈ। ਦੁਸ਼ਮਣ ਦੇ 'ਚ ਔਗਣਾਂ ਨੂੰ ਦੇਖਦਾ ਹੈ ਕਿਉਂਕਿ ਦ੍ਰਿਸ਼ਟੀ ਦੋਖ ਦ੍ਰਿਸ਼ਟ, ਦ੍ਰਿਸ਼ਟੀ ਦੋਖ ਹੈ, ਅਸ਼ੁਭ ਦ੍ਰਿਸ਼ਟੀ ਹੈ। ਇਹਦਾ ਇਹ ਮਤਲਬ ਨਹੀਂ ਕਿ ਮਿੱਤਰ ਦੇ 'ਚ ਔਗਣ ਨਹੀਂ ਨੇ, ਪਰ ਔਗਣਾਂ ਨੂੰ ਵੇਖਣ ਵਾਸਤੇ ਦੋਖ ਦ੍ਰਿਸ਼ਟੀ ਚਾਹੀਦੀ ਹੈ, ਉਹ ਮਿੱਤਰ ਕੋਲ ਹੈ ਨਹੀਂ, ਉਹ ਤੇ ਸ਼ੁਭ ਦ੍ਰਿਸ਼ਟ ਰੱਖਦਾ ਹੈ, ਗੁਣ ਦੇਖਦਾ ਹੈ। ਤੇ ਜਿਹਦੇ 'ਚ ਔਗਣ ਦਿਖਾਈ ਦੇ ਰਹੇ ਨੇ, ਇਹਦਾ ਇਹ ਮਤਲਬ ਨਹੀਂ ਉਹਦੇ 'ਚ ਗੁਣ ਨਹੀਂ ਨੇ ਕੋਈ, ਗੁਣ ਤੇ ਹੈਗੇ ਨੇ, ਪਰ ਦ੍ਰਿਸ਼ਟੀ ਦੇਖਣ ਵਾਲੀ ਦੋਖ ਹੈ। ਦੋਖ ਦ੍ਰਿਸ਼ਟ ਬੜੀ ਗਹਿਰੀ ਵੇਖਦੀ ਹੈ। ਸ਼ੁਭ ਦ੍ਰਿਸ਼ਟ ਮਨੁੱਖ ਨੂੰ ਉੱਪਰੋਂ ਉੱਪਰੋਂ ਵੇਖਦਾ ਹੈ। ਉੱਪਰੋਂ ਉੱਪਰੋਂ ਹਰ ਮਨੁੱਖ ਚੰਗਾ ਹੈ, ਇਹ ਵੀ ਮੈਂ ਅਰਜ਼ ਕਰਦਾ। ਉੱਪਰੋਂ ਉੱਪਰੋਂ ਹਰ ਮਨੁੱਖ ਨੇ ਨੇਕੀਆਂ ਰੱਖੀਆਂ ਨੇ, ਚੰਗਿਆਈਆਂ ਨੂੰ ਰੱਖੀਆਂ। ਸ਼ੁਭ ਦ੍ਰਿਸ਼ਟੀ ਰੱਖਣ ਵਾਲਾ ਮਨੁੱਖ ਉੱਪਰੋਂ ਉੱਪਰੋਂ ਹੀ ਵੇਖਦਾ, ਬਸ ਮੂੰਹ ਮੱਥਾ ਵੇਖਦਾ। ਦੋਖ ਦ੍ਰਿਸ਼ਟ ਰੱਖਣ ਵਾਲਾ ਤੇ ਖਲੜੀ ਉਧੇੜਦਾ ਹੈ। ਹੁਣ ਖਲੜੀ ਦੇ ਥੱਲੇ ਤੇ ਮਿੰਝ, ਮਾਸ, ਚਰਬੀ, ਦੁਰਗੰਧ ਹੋਰ ਕੀ ਹੈ, ਗਹਿਰਾ ਜੋ ਦੇਖਦਾ ਹੈ। ਜਦ ਵੀ ਕਿਸੇ ਨੂੰ ਗਹਿਰਾ ਦੇਖੋਗੇ, ਬੜਾ ਕੁਝ ਅਸ਼ੁਭ ਮਿਲ ਸਕਦਾ ਹੈ। ਕਿਉਂ? ਅਸ਼ੁਭ ਮਨੁੱਖ ਨੇ ਛੁਪਾਇਆ ਹੋਇਆ ਹੈ। ਜਿਵੇਂ ਗੰਦਗੀ ਨੂੰ ਢੱਕ ਕੇ ਰੱਖਣਾ ਪੈਂਦਾ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਫੁੱਲਾਂ ਦੇ ਉੱਤੇ ਚਾਦਰ ਪਾਉਣ ਦੀ ਲੋੜ ਨਹੀਂ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਜੋ ਕੁਝ ਵੀ ਢੱਕਿਆ ਜਾਂਦਾ ਹੈ, ਹਮੇਸ਼ਾ ਡਸਟ ਨੂੰ, ਗੰਦਗੀ ਨੂੰ ਢੱਕਿਆ ਜਾਂਦਾ ਹੈ। ਮਨੁੱਖ ਨੇ ਵੀ ਜੋ ਕੁਝ ਢੱਕਿਆ ਹੈ ਉਹ ਚੰਗਾ ਨਹੀਂ ਹੋਵੇਗਾ, ਇਹ ਵੀ ਮੈਂ ਅਰਜ਼ ਕਰਦਾ। ਔਰ ਹਰ ਮਨੁੱਖ ਨੇ ਕੁਝ ਨਾ ਕੁਝ ਢੱਕਿਆ ਹੁੰਦਾ ਹੈ। ਦੋਖ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਪਰਦੇ ਇੱਕ ਪਾਸੇ ਕਰਦਾ ਹੈ ਔਰ ਦੋਖ ਦੇਖਦਾ ਹੈ। ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਹੋ ਸਕਦਾ ਹੋਰ ਵੀ ਪਰਦੇ ਪਾ ਦੇਵੇ, ਉਹ ਜੋ ਦੋਖ ਨੇ ਉਹ ਨਾ ਦਿਖਾਈ ਦੇਣ। ਪਰਮਾਤਮਾ ਦਾ ਇਹ ਗੁਣ ਹੈ, ਸਤਿਗੁਰੂ ਢਾਕ ਲਿਆ ਮੋਏ ਪਾਪੀ ਪੜਦਾ, ਉਹ ਤੇ ਪਰਦੇ ਪਾਉਂਦਾ ਹੈ। ਪਰਮਾਤਮਾ ਔਗਣਾਂ ਤੇ ਸਾਡੇ ਪਰਦੇ ਪਾਉਂਦਾ ਹੈ। ਦੇਖੋ, ਸਾਡਾ ਮਨ ਵੀ ਐਸਾ ਬਣਾ ਦਿੱਤਾ ਹੈ। ਹੁਣ ਐਸਾ ਕਿਹੜਾ ਮਨ ਹੈ ਦਿਨ ਦੇ ਵਿੱਚ ਕਿਸੇ ਵਕਤ ਬੁਰਾ ਨਾ ਸੋਚਦਾ ਹੋਵੇ, ਲੇਕਿਨ ਕਿਸੇ ਨੂੰ ਕੁਝ ਨਹੀਂ ਪਤਾ। ਪ੍ਰਭੂ ਨੇ ਪਰਦਾ ਪਾਇਆ ਹੋਇਆ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਜੋ ਕੁਝ ਮਨੁੱਖ ਨੇ ਛੁਪਾਇਆ ਹੈ ਉਹ ਠੀਕ ਨਹੀਂ ਹੋਵੇਗਾ, ਕਿਉਂਕਿ ਠੀਕ ਜੋ ਕੁਝ ਆਉਂਦਾ ਉਹ ਤੇ ਬੰਦਾ ਹਥੇਲੀ ਤੇ ਲਈ ਫਿਰਦਾ, ਮੈਂ ਇਹ ਕੀਤਾ, ਮੈਂ ਇਹ ਕੀਤਾ, ਮੈਂ ਇਹ ਕੀਤਾ। ਹਮੇਸ਼ਾ ਗਲਤੀਆਂ ਨੂੰ ਮਨੁੱਖ ਛੁਪਾਉਂਦਾ ਹੈ, ਗੰਦਗੀ ਨੂੰ ਛੁਪਾਉਂਦਾ ਹੈ, ਔਗਣਾਂ ਨੂੰ ਛੁਪਾਉਂਦਾ ਹੈ। ਇਹਦੇ ਉੱਤੇ ਮੈਂ ਆਪਣੀ ਇੱਕ ਅਨੁਭਵੀ ਘਟਨਾ ਤੁਹਾਨੂੰ ਸਰਵਣ ਕਰਾਵਾਂ। ਦੇਸ਼ ਦੀ ਵੰਡ ਸੰਨ ਸੈਂਤਾਲੀ ਚ ਹੋਈ। ਮੇਰਾ ਇੱਕ ਕਲਾਸ ਫੈਲੋ ਗਾਲਬਨ ਵੀਹ ਪੱਚੀ ਸਾਲ ਬਾਅਦ ਮੈਨੂੰ ਜੋਧਪੁਰ ਦੇ ਵਿੱਚ ਮਿਲਿਆ।
ਰੱਬ ਦੀ ਨੇਤ ਸਤਿਗੁਰਾਂ ਨੇ ਮੈਨੂੰ ਆਪਣੇ ਪ੍ਰਚਾਰ ਖੇਤਰ ਵਿੱਚ ਲੈ ਲਿਆ। ਉਹ ਰੇਲ ਦਾ ਇੰਜਨ ਚਲਾਉਂਦਾ ਸੀ, ਡਰਾਈਵਰ ਸੀ। ਜੋਧਪੁਰ ਤੋਂ ਫੁਲੇਰਾ ਜੈਪੁਰ ਤੱਕ ਚੱਲਦਾ ਸੀ, ਅਪ ਡਾਊਨ ਕਰਦਾ ਸੀ। ਉਹਨੂੰ ਕਿਧਰੇ ਪਤਾ ਚੱਲਿਆ ਵੀ ਇੱਥੇ ਜਿਹੜਾ ਪ੍ਰਚਾਰਕ ਆਇਆ ਹੈ, ਇਹ ਮੇਰਾ ਕਲਾਸ ਫੈਲੋ ਹੈ। ਸੱਤ ਦਿਨ ਦੀ ਉਹਨੇ ਛੁੱਟੀ ਲੈ ਲਈ, ਹਫ਼ਤਾ ਮੈਂ ਰਹਿਣਾ ਸੀ। ਮੈਨੂੰ ਮਿਲਣ ਵਾਸਤੇ ਆਇਆ, ਬੜੇ ਪਿਆਰ ਨਾਲ ਮਿਲਿਆ। ਉਹਦੀ ਅੱਖਾਂ ਵੀ ਭਰ ਆਈਆਂ। ਉਂਝ ਵੀ ਪਿਆਰ ਵਾਲੀ ਉਹ ਮੂਰਤੀ ਸੀ, ਸ਼ਰੀਫ ਵੀ ਬੜਾ। ਇੱਕ ਦਿਨ ਦੀ ਸੰਗਤ ਵਿੱਚ ਬੜਾ ਖੁੱਲ ਗਿਆ, ਕਿਉਂਕਿ ਬਚਪਨ ਦੀ ਦੋਸਤੀ ਸੀ, ਛੋਟੇ ਹੁੰਦਿਆਂ ਪ੍ਰਾਇਮਰੀ ਸਕੂਲ ਦੇ ਵਿੱਚ ਇਕੱਠੇ ਹੀ ਬੈਠਣਾ, ਪੰਜਵੀਂ ਤੱਕ ਇਕੱਠੇ ਬੈਠਦੇ ਰਹੇ। ਦੂਜੇ ਦਿਨ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਮੈਂ ਇੱਕ ਤੁਹਾਨੂੰ ਰਾਜ਼ ਦੀ ਗੱਲ ਦੱਸਣ ਲੱਗਾ, ਮੈਂ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ, ਮੈਂ ਆਪਣੇ ਮਾਂ-ਬਾਪ ਬੱਚੇ ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ। ਅੱਜ ਤੱਕ ਮੈਂ ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ, ਲੇਕਿਨ ਇੱਕ ਵਾਅਦਾ ਕਰੋ ਕਿਸੇ ਨੂੰ ਦੱਸੋਗੇ ਨਹੀਂ। ਮੈਂ ਇੱਕ ਗੱਲ ਹੈ, ਜੇ ਤੂੰ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ, ਬੱਚਿਆਂ ਨੂੰ ਵੀ ਨਹੀਂ ਦੱਸੀ, ਮਾਂ-ਬਾਪ ਨੂੰ ਵੀ ਨਹੀਂ ਦੱਸੀ, ਮੈਨੂੰ ਵੀ ਨਾ ਦੱਸ। ਮੈਂ ਕਿ ਮੈਂ ਹੱਥ ਜੋੜ ਕੇ ਕਹਿੰਦਾ, ਮੈਨੂੰ ਵੀ ਨਾ ਦੱਸ, ਕਿਉਂਕਿ ਮੇਰਾ ਇਹ ਅਨੁਭਵ ਹੈ, ਜੋ ਕੁਝ ਮਨੁੱਖ ਨੇ ਛੁਪਾਇਆ ਹੁੰਦਾ ਉਹ ਠੀਕ ਨਹੀਂ ਹੁੰਦਾ, ਗੰਦਾ ਹੁੰਦਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹੈ। ਜੋ ਤੂੰ ਰਾਜ਼ ਰੱਖਿਆ, ਛੁਪਾਇਆ, ਉਹ ਠੀਕ ਨਹੀਂ ਹੋਵੇਗਾ। ਤੇਰਾ ਚਿਹਰਾ ਮੇਰੇ ਸਾਹਮਣੇ ਬੜਾ ਸੋਹਣਾ ਹੈ, ਤੇਰੀ ਦੋਸਤੀ ਪੁਰਾਣੀ, ਤੂੰ ਮੈਨੂੰ ਨਾ ਦੱਸ। ਕਹਿੰਦਾ ਹੱਦ ਹੋ ਗਈ, ਮੇਰੇ ਮਨ ਤੇ ਬੜਾ ਬੋਝ ਹੈ, ਤੇ ਮੈਂ ਤੇ ਲੱਭਦਾ ਸੀ ਕੋਈ ਮਿੱਤਰ ਲੱਭੇ ਤੇ ਮੈਂ ਉਹਨੂੰ ਦੱਸਾਂ, ਅੱਜ ਤੁਸੀਂ ਮਿਲੇ ਹੋ। ਤੇ ਇਤਨੀ ਗਹਿਰੀ ਗੱਲ, ਰਾਜ਼ ਦੀ ਗੱਲ ਜੋ ਅੱਜ ਤੱਕ ਮੈਂ ਛੁਪਾਈ ਹੈ, ਕਿਸੇ ਨੂੰ ਨਹੀਂ ਦੱਸੀ, ਤੁਹਾਨੂੰ ਦੱਸਣ ਲੱਗਾ, ਤੁਸੀਂ ਇਤਨਾ ਵੀ ਵਾਅਦਾ ਨਹੀਂ ਕਰਦੇ ਕਿਸੇ ਨੂੰ ਦੱਸੋਗੇ ਨਹੀਂ। ਮੈਂ ਕਿਹਾ ਮਿੱਤਰਾ ਗੱਲ ਧਿਆਨ ਨਾਲ ਸੁਣੀ, ਰਾਜ਼ ਤੇਰਾ ਹੈ ਨਾ? ਕਹਿਣ ਲੱਗਾ ਹਾਂ। ਤੇ ਮੈਂ ਕਿਹਾ ਰਾਜ਼ ਤੇਰਾ ਹੈ ਤੇ ਤੂੰ ਆਪਣੇ ਕੋਲ ਨਹੀਂ ਰੱਖ ਸਕਦਾ, ਤੇਰਾ ਰਾਜ਼ ਮੈਂ ਆਪਣੇ ਕੋਲ ਕਿਵੇਂ ਰੱਖਾਂਗਾ? ਜ਼ਰਾ ਅਕਲ ਤੋਂ ਤੇ ਕੰਮ ਲੈ, ਥੋੜੀ ਜਿਹੀ ਅਕਲ ਤੋਂ ਤੇ ਕੰਮ ਲੈ। ਰਾਜ਼ ਤੇਰਾ ਹੈ, ਤੂੰ ਛੁਪਾ ਨਹੀਂ ਸਕਦਾ, ਤੇਰਾ ਰਾਜ਼ ਮੈਂ ਕਿਵੇਂ ਛੁਪਾਵਾਂਗਾ, ਕਦੋਂ ਤੱਕ ਪਰਦੇ ਪਾਵਾਂਗਾ, ਮੈਨੂੰ ਨਹੀਂ ਦੱਸਣਾ। ਮੈਂ ਵਾਅਦਾ ਵੀ ਨਹੀਂ ਕੀਤਾ, ਉਹਨੇ ਦੱਸ ਦਿੱਤਾ। ਤੇ ਦੱਸਣ ਤੋਂ ਬਾਅਦ ਕਹਿੰਦਾ ਹੁਣ ਮੇਰਾ ਹਿਰਦਾ ਹੌਲਾ ਹੋ ਗਿਆ। ਮੈਂ ਕਿਹਾ ਮਿੱਤਰਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ, ਤੂੰ ਆਪਣੇ ਅੰਦਰੋਂ ਪੱਥਰ ਕੱਢ ਕੇ ਮੇਰੇ ਅੰਦਰ ਪਾ ਦਿੱਤਾ। ਤੇ ਮੈਂ ਕਿਹਾ ਬੜਾ ਸੋਹਣਾ ਚਿਹਰਾ ਮੇਰੇ ਸਾਹਮਣੇ ਸੀ ਤੇਰਾ, ਹੁਣ ਕੁਝ ਹੋਰ ਦਿਖਾਈ ਦਿੰਦਾ, ਹੁਣ ਤੂੰ ਮੈਨੂੰ ਕੁਝ ਹੋਰ ਦਿਖਾਈ ਦਿੰਦਾ, ਹੁਣ ਮੈਨੂੰ ਤੂੰ ਡਰਾਵਣਾ ਲੱਗਦਾ, ਹੁਣ ਤੇਰੇ ਕੋਲ ਮੈਂ ਬੈਠਾ ਮੈਨੂੰ ਹੀ ਡਰ ਲੱਗਦਾ। ਤੂੰ ਚੰਗਾ ਨਹੀਂ ਕੀਤਾ, ਆਪਣਾ ਰਾਜ਼ ਦੱਸਿਆ। ਔਰ ਮੈਂ ਇਹ ਅਨੁਭਵ ਤੁਹਾਡੇ ਸਾਹਮਣੇ ਰੱਖ ਰਿਹਾ, ਹਰ ਮਨੁੱਖ ਦਾ ਰਾਜ਼ ਹੁੰਦਾ ਹੈ ਔਰ ਜੋ ਕੁਝ ਮਨੁੱਖ ਨੇ ਛੁਪਾਇਆ ਉਹ ਠੀਕ ਨਹੀਂ ਹੋਵੇਗਾ, ਠੀਕ ਨਹੀਂ ਹੋਵੇਗਾ। ਦੋਖ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਅਗਲੇ ਦੇ ਪਰਦੇ ਚੁੱਕਦਾ ਹੈ, ਪਰਦਿਆਂ ਦੇ ਥੱਲੇ ਕੀ ਹੈ, ਖਲੜੀ ਉਧੇੜਦਾ ਹੈ। ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਉੱਪਰ ਉੱਪਰ ਵੇਖਦਾ ਹੈ, ਉੱਪਰ ਉੱਪਰ ਤੇ ਹਰ ਮਨੁੱਖ ਸ਼ੁਭ ਹੈ, ਦਾਨੀ ਹੈ, ਗਿਆਨੀ ਹੈ, ਸਤਸੰਗੀ ਹੈ, ਪਾਠ ਕਰਦਾ ਹੈ, ਪੂਜਾ ਕਰਦਾ, ਉੱਪਰੋਂ ਉੱਪਰੋਂ ਤੇ ਹਰ ਬੰਦਾ ਠੀਕ ਹੈ।
ਸ਼ੁਭ ਦ੍ਰਿਸ਼ਟ ਰੱਖਣ ਵਾਲਾ ਮਨੁੱਖ ਉੱਪਰੋਂ ਉੱਪਰੋਂ ਵੇਖਦਾ। ਹੁਣ ਇੱਕ ਮੈਂ ਉਦਾਹਰਣ ਦਿਆਂ, ਮਿੱਤਰ ਹੈ, ਹੁਣ ਸ਼ੁਭ ਦ੍ਰਿਸ਼ਟ ਕਰਕੇ ਉਹਦੇ ਸਾਰੇ ਗੁਣ ਹੀ ਗੁਣ ਦਿਖਾਈ ਦੇ ਰਹੇ ਨੇ। ਕਿਸੇ ਕਾਰਨ ਉਹਦੇ ਨਾਲ ਝਗੜਾ ਹੋ ਗਿਆ, ਲੜਾਈ ਹੋ ਗਈ, ਮਿੱਤਰਤਾ ਦੁਸ਼ਮਣੀ 'ਚ ਬਦਲ ਗਈ। ਹੁਣ ਦ੍ਰਿਸ਼ਟੀ ਵੀ ਬਦਲ ਗਈ, ਦੋਖ ਦ੍ਰਿਸ਼ਟ ਹੋ ਗਈ, ਹੁਣ ਉਹਦੇ 'ਚ ਔਗਣ ਹੀ ਔਗਣ ਦਿਖਾਈ ਦਿੰਦੇ। ਇਹਦਾ ਇਹ ਮਤਲਬ ਨਹੀਂ ਕਿ ਪਹਿਲੇ ਔਗਣ ਨਹੀਂ ਸਨ, ਪਹਿਲੇ ਵੀ ਸਨ, ਪਰ ਪਹਿਲੇ ਦ੍ਰਿਸ਼ਟੀ ਸ਼ੁਭ ਸੀ, ਉੱਪਰੋਂ ਉੱਪਰੋਂ ਵੇਖਦੀ ਸੀ, ਹੁਣ ਦੋਖ ਦ੍ਰਿਸ਼ਟ। ਇਸੇ ਤਰ੍ਹਾਂ ਦੁਸ਼ਮਣ ਦੇ ਵਿੱਚ ਵੀ ਇਹ ਨਹੀਂ ਕਿ ਕੋਈ ਗੁਣ ਨਹੀਂ ਨੇ, ਗੁਣ ਹਨ, ਪਰ ਦੋਖ ਦ੍ਰਿਸ਼ਟ ਹੋਣ ਕਰਕੇ ਮਨੁੱਖ ਗਹਿਰਾ ਦੇਖਦਾ ਹੈ, ਔਗਣਾਂ ਨੂੰ ਦੇਖਦਾ ਹੈ। ਗੁਰਬਾਣੀ ਕਹਿੰਦੀ ਹੈ ਸ਼ੁਭ ਦ੍ਰਿਸ਼ਟ ਰੱਖੋ। ਕਿਸੇ ਦੇ ਪਰਦੇ ਉਧੇੜਨ ਦੀ ਕੀ ਲੋੜ ਹੈ? ਕਿਸੇ ਦੀ ਖਲੜੀ ਉਧੇੜਨ ਦੀ ਕੀ ਲੋੜ ਹੈ? ਖਲੜੀ ਦੇ ਥੱਲੇ ਤੇ ਫਿਰ ਚਰਬੀ ਹੈ, ਦੁਰਗੰਧ ਹੈ, ਖੂਨ ਹੈ, ਹੱਡੀਆਂ ਨੇ। ਤੇ ਹਰ ਮਨੁੱਖ ਨੇ ਕੁਛ ਨਾ ਕੁਛ ਛੁਪਾਇਆ ਹੁੰਦਾ ਹੈ, ਛੁਪਾਇਆ ਹੁੰਦਾ ਹੈ। ਇਹ ਵੀ
ਤੇ ਅੱਜ ਦੀ ਕਥਾ ਦੇਖੀ ਆਪਾਂ ਕਿ ਵਾਕਈ ਜਿਹੜਾ ਮਨੁੱਖ ਜਾਂ ਇਨਸਾਨ ਹੈ ਨਾ, ਉਹ ਆਪਣੇ ਦੁੱਖਾਂ ਦਾ ਆਪ ਹੀ ਜ਼ਿੰਮੇਦਾਰ ਹੈ, ਉਹਦੇ ਆਪਣੇ ਪਾਲੇ ਹੋਏ ਦੁੱਖ ਹੈ। ਦੇਖੋ ਕਿ ਤਾਰੀਫ ਸਾਨੂੰ ਕਿੱਡੀ ਸੋਹਣੀ ਲੱਗਦੀ। ਜਿੱਲੇ ਕੋਈ ਬੰਦਾ ਸਾਡੀ ਤਾਰੀਫ ਕਰਦਾ ਨਾ, ਅਸੀਂ ਬੜੇ ਖੁਸ਼ ਹੁੰਦੇ, ਉਹਨੂੰ ਬੜਾ ਇੱਜ਼ਤ ਮਾਣ ਦਿੰਦੇ ਹਾਂ। ਇਹ ਨਹੀਂ ਦੇਖਦੇ ਕਿ ਯਾਰ ਉਹ ਬੰਦਾ ਆਇਆ ਕਿ ਵਾਕਈ ਇੱਕ ਅੱਛਾ ਇਨਸਾਨ ਹੈ ਜਾਂ ਬੁਰਾ ਇਨਸਾਨ ਹੈ। ਕਈ ਐਸੇ ਹੁੰਦੇ ਆ ਕਿ ਤੁਹਾਡੇ ਮੂੰਹ 'ਤੇ ਤੁਹਾਡੀ ਐਸੀ ਤਾਰੀਫ ਕਰਨਗੇ, ਤੁਸੀਂ ਕਹੋਗੇ ਯਾਰ ਇਹ ਬੰਦਾ ਬਹੁਤ ਅੱਛਾ ਹੈ, ਮੇਰੇ ਨਾਲ ਬੜਾ ਮੁਖਲਸ ਹੈ, ਲੇਕਿਨ ਹਕੀਕਤ ਦੇ ਵਿੱਚ ਉਹ ਬੰਦਾ ਹੀ ਤੁਹਾਡਾ ਦੁਸ਼ਮਣ ਹੋਏਗਾ, ਤੁਹਾਡੀਆਂ ਜੜ੍ਹਾਂ ਵੱਢਣ ਵਾਲਾ ਹੋਏਗਾ। ਕੀ ਹੈ ਕਿ ਸਿਰਫ ਝੂਠੀ ਤੁਹਾਡੀ ਤਾਰੀਫ ਕਰਕੇ ਤੁਹਾਨੂੰ ਖੁਸ਼ ਕਰਨ ਦਿਆ ਹੁੰਦਾ ਵੈ। ਇਸੇ ਕਰਕੇ ਕਿ ਇਨਸਾਨ ਆਪਣਾ ਆਪ ਹੀ ਦੁਸ਼ਮਣ ਹੈ, ਕਿ ਉਹਨੇ ਦੇਖਣਾ ਨਹੀਂ ਯਾਰ ਕਿ ਮੇਰਾ ਇਹ ਬੰਦਾ ਅਗਰ ਕਿ ਮੇਰੇ ਵਾਸਤੇ ਮੁਖਲਸ ਹੈ ਵੀ ਕਿ ਨਹੀਂ। ਅਗਰ ਕੋਈ ਤੁਸੀਂ ਫਰਜ਼ ਕਰੋ ਤੁਹਾਡਾ ਭਰਾ ਵੀ ਗਲਤ ਕੰਮ ਕਰਨ ਦਿਆ ਨਾ, ਤੇ ਤੁਸੀਂ ਉਹਨੂੰ ਡੱਕੋਗੇ ਨਾ ਤੇ ਉਹਨੂੰ ਜਾਂ ਉਹਨੂੰ ਉਸ ਕੰਮ ਤੋਂ ਰੋਕੋਗੇ ਤੇ ਉਹਨੂੰ ਬੜਾ ਮ- ਬੁਰਾ ਲੱਗੇਗਾ, ਬੜਾ ਮਾੜਾ ਲੱਗੇਗਾ। ਉਹ ਕਹੇਗਾ, ਲੈ ਮੇਰਾ ਭਰਾ ਤੇ ਹੈ ਹੀ ਐਂ ਦਾ, ਮੈਨੂੰ ਹਰ ਟਾਈਮ ਰੋਕਦਾ ਰਹਿੰਦਾ, ਇਹ ਹੀ ਮੇਰਾ ਦੁਸ਼ਮਣ ਹੈ। ਹਾਲਾਂਕਿ ਉਹਨੂੰ ਇਸ ਚੀਜ਼ ਦਾ ਨਹੀਂ ਅਹਿਸਾਸ ਕਿ ਤੇਰੇ ਭਰਾ ਨੂੰ ਦੁੱਖ ਹੈ ਇਸ ਚੀਜ਼ ਦਾ ਕਿ ਤੂੰ ਗਲਤ ਰਸਤੇ 'ਤੇ ਚੱਲਣ ਡਿਆ ਵਾ, ਇਸੇ ਕਰਕੇ ਤੈਨੂੰ ਰੋਕਣ ਦਿਆ। ਜਦਕਿ ਇੰਜ ਦਾ ਜਿਹੜਾ ਬੰਦਾ ਜਿਹੜਾ ਕਿ ਝੂਠੀ ਖੁਸ਼ਾਮਦ ਕਰਦਾ, ਤਾਰੀਫ ਕਰਦਾ, ਉਹ ਤੈਨੂੰ ਬਜਾਏ ਰੋਕਣ ਦੇ ਨਾ ਕਹੇਗਾ ਸ਼ਾਬਾਸ਼ ਯਾਰ, ਤੂੰ ਬਹੁਤ ਵਧੀਆ ਕੰਮ ਕਰਨ ਡਿਆ। ਹਾਲਾਂਕਿ ਉਹਨੂੰ ਇਸ ਚੀਜ਼ ਦਾ ਪਤਾ ਵਾ ਉਸ ਇਨਸਾਨ ਨੂੰ ਕਿ ਇਹ ਬੰਦਾ ਗਲਤ ਰਸਤੇ 'ਤੇ ਜਾਣ ਦਾ ਨੁਕਸਾਨ ਉਠਾਏਗਾ, ਲੇਕਿਨ ਫੇਰ ਵੀ ਉਹ ਉਹਨੂੰ ਸ਼ਾਬਾਸ਼ ਦੇਈ ਜਾਂਦਾ, ਉਹਦੀ ਤਾਰੀਫਾਂ ਕਰੀ ਜਾਂਦਾ, ਕਿਉਂਕਿ ਉਹ ਉਹਦਾ ਬੜਾ ਵੱਡਾ ਦੁਸ਼ਮਣ ਹੈ। ਉਹ ਚਾਹੁੰਦਾ ਕਹਿੰਦਾ ਕੱਲ੍ਹ ਨੂੰ ਵੱਡਾ ਨੁਕਸਾਨ ਹੋਵੇ, ਜਦਕਿ ਉਹਦਾ ਭਰਾ ਉਹਨੂੰ ਉਸ ਚੀਜ਼ ਤੋਂ ਡੱਕਦਾ, ਕਿਉਂਕਿ ਉਹਨੂੰ ਪਤਾ ਹੈ ਮੇਰਾ ਭਰਾ ਵੈ, ਇਹਨੂੰ ਕੱਲ੍ਹ ਨੂੰ ਜਾ ਕੇ ਬਹੁਤ ਵੱਡਾ ਨੁਕਸਾਨ ਹੋਏਗਾ, ਇਹ ਹੁਣੀ ਬਾਜ਼ ਆਈ ਤੇ ਚੰਗਾ ਵੈ। ਤੇ ਇਨਸਾਨ ਆਪਣਾ ਦੁਸ਼ਮਣ ਆਪ ਹੀ ਹੈ, ਨਹੀਂ ਦੇਖਦਾ ਕਿ ਮੇਰੇ ਇਹ ਹੱਕ 'ਚ ਕਿਹੜਾ ਹੈ, ਮੇਰਾ ਸਾਥ ਕਿਹੜਾ ਦੇਣ ਦਿਆ ਤੇ ਮੇਰਾ ਮੁਖਾਲਫ ਕਿਹੜਾ ਵੈ। ਸਿਰਫ ਉਹ ਆਪਣੀ ਖੁਸ਼ਾਮਦ ਦੇਖਦਾ, ਆਪਣੀ ਤਾਰੀਫ ਦੇਖਦਾ ਤੇ ਉਹ ਦੇਖ ਕੇ ਹੀ ਬੜਾ ਖੁਸ਼ ਹੋ ਜਾਂਦਾ ਕਿ ਯਾਰ ਇਹ ਹੀ ਮੇਰਾ ਸੱਜਣ ਹੈ। ਜਦਕਿ ਇਸ ਤਰ੍ਹਾਂ ਨਹੀਂ, ਜਿਹੜੇ ਤੁਹਾਡੇ ਖੂਨੀ ਰਿਸ਼ਤੇ ਹੈ ਨਾ, ਉਹ ਹੀ ਤੁਹਾਡੇ ਸੱਜਣ ਹੈ, ਉਹ ਹੀ ਤੁਹਾਨੂੰ ਹਮੇਸ਼ਾ ਤੁਹਾਡਾ ਨਾ ਦੁੱਖ ਦਰਦ ਤਕਲੀਫ ਮਹਿਸੂਸ ਕਰਨਗੇ। ਬਾਕੀ ਜਿਹੜੇ ਨਸਲੀ ਲੋਕ ਹੈ, ਉਹ ਵੀ ਬੜੇ ਅੱਛੇ ਹੁੰਦੇ, ਜਿਹੜਾ ਕਿ ਬੜੇ ਬੜੇ ਯਾਰ ਨੇ ਜਿਹੜੇ ਯਾਰਾਂ ਦੀ ਖਾਤਰ ਜਾਨ ਦੇ ਦਿੰਦੇ ਆ, ਪਰ ਜ਼ਿਆਦਾਤਰ ਜਿਹੜੇ ਯਾਰ ਆ, ਯਾਰ ਮਾਰ ਹੀ ਹੁੰਦੇ ਆ, ਜਿਹੜੇ ਕਿ ਦੂਸਰਿਆਂ ਦੀ ਤਰੱਕੀ ਦੇਖ ਕੇ, ਖੁਸ਼ਹਾਲੀ ਦੇਖ ਕੇ ਖੁਸ਼ ਹੋਣ ਦੀ ਬਜਾਏ ਸੜਨਾ ਸ਼ੁਰੂ ਕਰ ਦਿੰਦੇ ਆ, ਨੁਕਸਾਨ ਪਹੁੰਚਾਉਣ ਦਾ ਸੋਚਦੇ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਨੁਕਸਾਨ ਪਹੁੰਚਾਈਏ, ਦੁਬਾਰਾ ਇਹਨੂੰ ਜ਼ਮੀਨ ਤੇ ਸੁੱਟ ਦਈਏ, ਇਹ ਬੜਾ ਅੱਜ ਅਸਮਾਨਾਂ ਤੇ ਉੱਡਣ ਦਿਆ ਵਾ। ਤੇ ਜਿਹੜੇ ਆਪਣੇ ਤੁਹਾਡੇ ਭੈਣ ਭਰਾ ਹੋਣਗੇ, ਉਹ ਤੁਹਾਡੀ ਖੁਸ਼ੀ ਦੇਖ ਕੇ ਖੁਸ਼ ਹੋਣਗੇ, ਉਹਨਾਂ ਨੂੰ ਮਾਣ ਹੋਏਗਾ ਤੁਹਾਡੇ ਉੱਤੇ ਕਿ ਯਾਰ ਸਾਡਾ ਵੀਰ ਭਰਾ ਅੱਜ ਤਰੱਕੀ ਕਰਨ ਦਿਆ ਵਾ। ਇਸ ਕਰਕੇ ਵੀਰੋ, ਤੁਸੀਂ ਆਪਣੀ ਇੱਕ ਤੇ ਖੁਆਇਸ਼ਾਂ ਘੱਟ ਰੱਖੋ। ਜਿੰਨੀਆਂ ਇਨਸਾਨ ਦੀਆਂ ਖੁਆਇਸ਼ਾਂ ਘੱਟ ਹੋਣਗੀਆਂ, ਓਨੀ ਉਹਦੀ ਜ਼ਿੰਦਗੀ ਆਸਾਨ ਹੋਏਗੀ, ਓਨਾ ਦੁੱਖ ਤਕਲੀਫਾਂ ਤੋਂ ਬਚਿਆ ਰਹੇਗਾ। ਤੇ ਜਿੰਨੀਆਂ ਜ਼ਿਆਦਾ ਖੁਆਇਸ਼ਾਂ ਪਾਲ ਲਓਗੇ, ਓਨੇ ਹੀ ਤੁਸੀਂ ਮੁਸੀਬਤਾਂ 'ਚ ਫਸਦੇ ਜਾਓਗੇ। ਬਹੁਤ ਵਧੀਆ ਕਥਾ ਸੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।